ਮੈਨੂੰ ਇੱਕ ਰਾਤ ਕਾਲ ਆਈ ਹੈ ਬਸ ਕਿ ਇੱਦਾਂ ਕਿ ਇੱਕ ਸ਼ੂਟ ਹੋ ਰਹੀ ਬਾਲੀਵੁੱਡ ਮੂਵੀ, ਕੀ ਤੁਸੀਂ ਉਹਦੇ 'ਚ ਕੰਮ ਕਰੋਗੇ? ਮੈਂ ਕਿਹਾ ਵੀ ਨਹੀਂ।
ਵਿਆਹ 'ਚ ਫੁੱਫੜ ਦੀ ਟੌਰ ਹੈ ਜਿਹੜੀ, ਉਹ ਪੰਜਾਬੀਆਂ ਦੀ ਬਾਲੀਵੁੱਡ 'ਚ ਟੌਰ ਹੈ, ਉਹ ਉੱਦਾਂ ਹੀ ਰਹਿਣੀ ਹੈ।
ਟੌਰ। ਉਹ ਬਾਲੀਵੁੱਡ ਵਾਲੇ ਨਾ ਸਾਨੂੰ ਕੰਮ ਦੇ ਦਿੰਦੇ ਆ, ਬਟ ਸਾਨੂੰ ਕਿਤੇ ਨਾ ਕਿਤੇ ਬਲਰ ਕਰ ਦਿੰਦੇ ਆ। ਉਹਨਾਂ ਨੂੰ ਪੱਗ ਪਾਣੀ ਤੇ ਪੱਗ ਰੱਖਣੀ ਵਿੱਚ ਵੀ ਫਰਕ ਨਹੀਂ ਪਤਾ ਸੀ।
ਸਰਦਾਰਾਂ ਦੀ ਛਵੀ ਵਧੀਆ ਦਿਖਾਈ ਹੈ, ਕਰੋੜਾਂ ਦਾ ਬਿਜ਼ਨਸ ਕੀਤਾ।
ਮੈਨੂੰ ਨਹੀਂ ਯਾਦ ਕਿ ਮੈਂ ਕਿਸ ਟਾਈਮ I think profile ਪਾਈ ਸੀ ਤੇ ਉਹ ਕਿੱਦਾਂ ਮੁੰਬਈ ਪਹੁੰਚ ਗਈ ਪ੍ਰੋਫਾਈਲ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਤੇ ਸਾਰਿਆਂ ਨੂੰ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਪੋਡਕਾਸਟ ਪੰਜਾਬੀ ਦੇ ਵਿੱਚ। ਸਾਡੇ ਨਾਲ ਨੇ jyotyarora ਜੀ, ਸਿਡਨੀ ਆਏ ਨੇ, ਦੂਜੀ ਵਾਰ ਸਿਡਨੀ ਆਏ ਨੇ।
ਬਿਲਕੁਲ।
ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thanks to you. ਸਾਰਾ ਕ੍ਰੈਡਿਟ ਇਹਨਾਂ ਨੂੰ ਜਾਂਦਾ ਹੈ ਜੀ, ਜਿਨ੍ਹਾਂ ਨੇ ਅੱਜ ਮੈਨੂੰ ਮੌਕਾ ਦਿੱਤਾ ਹੈ, ਸਟੂਡੀਓ 'ਚ ਬੁਲਾਇਆ ਹੈ ਔਰ ਇੰਨਾ ਵਧੀਆ ਲੱਗ ਰਿਹਾ ਨਾ, ਅੱਜ ਦਾ ਦਿਨ ਸਫਲ ਹੋ ਗਿਆ ਮੇਰਾ।
Thank you ਜੀ, thank you. ਧੰਨ ਭਾਗ ਸਾਡੇ, ਸਾਡਾ ਤਾਂ ਪੰਜਾਬੀਆਂ ਦਾ ਵੈਸੇ ਹੀ ਸੁਭਾਅ ਆ, ਸਾਡੇ ਕੋਈ ਵਿਹੜੇ ਆਵੇ ਤੇ ਸਾਨੂੰ ਚਾਅ ਨਾ ਚੜੇ, ਹੋ ਹੀ ਨਹੀਂ ਸਕਦਾ।
ਅੱਛਾ, ਬਿਲਕੁਲ ਜੀ, ਬਿਲਕੁਲ। ਉਹ ਮੈਂ ਫੀਲ ਕਰ ਪਾ ਰਹੀ ਹਾਂ। 15 ਦਿਨਾਂ ਤੋਂ ਇੱਥੇ ਸੀਗੀ ਔਰ ਇੰਨਾ ਵਧੀਆ ਲੱਗਦਾ ਹੈ, ਲੱਗਦਾ ਹੀ ਨਹੀਂ ਕਿਤੇ ਪੰਜਾਬ ਤੋਂ ਅਸੀਂ ਅਲੱਗ ਹਾਂ। ਪੰਜਾਬ ਦਾ ਹੀ ਹਿੱਸਾ ਜਿੱਦਾਂ ਇੱਥੇ ਬਣਾ ਦਿੱਤਾ। ਪੰਜਾਬੀ ਜਿੱਥੇ ਜਾਂਦੇ ਨੇ ਨਾ, ਉੱਥੇ ਆਪਣਾ ਪਰਿਵਾਰ ਬਣਾ ਲੈਂਦੇ ਨੇ। ਸੋ ਇੰਨਾ ਵਧੀਆ ਲੱਗ ਰਿਹਾ, ਹਰ ਇੱਕ ਚੀਜ਼ ਬਹੁਤ ਵਧੀਆ, ਬਹੁਤ ਸੋਹਣਾ ਲੱਗ ਰਿਹਾ, ਲੱਗ ਹੀ ਨਹੀਂ ਰਿਹਾ ਕਿ ਅਸੀਂ ਸਿਡਨੀ 'ਚ ਹਾਂ।
ਸਾਗ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਸਰ ਦੀ ਹੌਸਪਿਟੈਲਿਟੀ, ਮਤਲਬ ਲੱਗਿਆ ਹੀ ਨਹੀਂ ਮੈਂ ਪੰਜਾਬ ਤੋਂ ਅਲੱਗ ਆ ਕਿਤੇ। ਸਰ ਦੇ ਤੌੜੀ ਦਾ ਸਾਗ ਦੇਖੋ ਵੀ ਪੰਜਾਬ 'ਚ ਵੀ ਸਾਨੂੰ ਘੱਟ ਦੇਖਣ ਨੂੰ ਮਿਲਦਾ ਅੱਜ ਕੱਲ੍ਹ। ਲੋਕ ਇੰਨੇ ਮਾਡਰਨ ਹੋ ਗਏ ਨੇ, ਹਰ ਇੱਕ ਕੋਈ ਗੈਸ ਔਨ ਕਰਦਾ ਤੇ ਬਸ। ਬਟ ਸਰ ਦੇ ਘਰ ਮੈਂ ਦੇਖਿਆ ਅੱਜ ਵੀ ਤੌੜੀ ਦਾ ਸਾਗ ਬਣਦਾ, ਇਹਨਾਂ ਦੇ ਪੇਰੈਂਟਸ ਨੂੰ ਮਿਲੀ, ਪਰਿਵਾਰ ਨੂੰ ਮਿਲੀ, ਇੰਨਾ ਵਧੀਆ ਲੱਗਿਆ, ਲੱਗਿਆ ਹੀ ਨਹੀਂ ਕਿ ਪੰਜਾਬ ਤੋਂ ਦੂਰ ਆ। ਬਹੁਤ ਮਜ਼ਾ ਆਇਆ।
ਨਹੀਂ, thank you ਜੀ, Thank you so much ਜੀ।
Thanks to you.
ਔਰ ਸਾਡਾ ਇਹ ਪ੍ਰੋਗਰਾਮ ਦਾ ਤੁਹਾਨੂੰ ਦੱਸ ਦਈਏ ਕਿ ਅਸੀਂ ਬੜੀ ਇਨਫਾਰਮਲ ਜਿਹੀ ਗੱਲਬਾਤ ਕਰਦੇ ਹੁੰਦੇ ਹਾਂ। ਤੁਹਾਡੇ ਆਪਣੇ ਵਿਊਜ਼ ਨੇ, ਅਸੀਂ ਇਹਨੂੰ ਪ੍ਰੋਗਰਾਮ ਨੂੰ ਦੂਰ ਰੱਖਿਆ ਕਿਸੇ ਪੋਲਿਟਿਕਸ ਤੋਂ, ਕਿਸੇ ਹੋਰ ਇਸ਼ੂਜ਼ ਨੂੰ, ਜਿਵੇਂ ਅੱਜ ਕੱਲ੍ਹ ਚੀਜ਼ਾਂ ਨੂੰ ਰੌਲਾ ਪਾ ਕੇ ਸੁਣਾਇਆ ਜਾਂਦਾ, ਅਸੀਂ ਨਾਰਮਲ ਗੱਲਾਂ ਜਿਹੜੀਆਂ ਐਕਚੁਅਲ ਲੋਕਾਂ ਸੁਣਨਾ ਚਾਹੁੰਦੇ ਨੇ।
ਸੁਣਾਇਆ। ਲੋਕਾਂ 'ਚ ਬਿਲਕੁਲ।
ਜੇ ਤੁਸੀਂ ਫਿਲਮ ਇੰਡਸਟਰੀ ਤੋਂ ਹੈਗੇ ਹੋ ਤੇ ਅਸੀਂ ਤੁਹਾਡੇ ਤੋਂ ਫਿਲਮ ਇੰਡਸਟਰੀ ਦੀ ਹੀ ਗੱਲ ਕਰਾਂਗੇ ਕਿ animalmovie ਤੁਹਾਡੀ ਦਾ ਬਿਗੇਸਟ ਫਿਲਮ, ਉਹਦੇ 'ਚ ਕਿਵੇਂ ਸਬਬ ਬਣਿਆ, ਮਤਲਬ ਕੋਈ ਕਨੈਕਸ਼ਨ ਸੀਗਾ ਤੁਹਾਡਾ?
ਬਿਲਕੁਲ ਨਹੀਂ, ਮੈਨੂੰ ਨਹੀਂ ਯਾਦ ਕਿ ਮੈਂ ਕਿਸ ਟਾਈਮ I think profile ਪਾਈ ਸੀ ਤੇ ਉਹ ਕਿੱਦਾਂ ਮੁੰਬਈ ਪਹੁੰਚ ਗਈ ਪ੍ਰੋਫਾਈਲ, ਕਿੱਦਾਂ ਸਿਲੈਕਟ ਹੋ ਗਈ।
ਅੱਛਾ ਜੀ।
ਮੈਨੂੰ ਇੱਕ ਰਾਤ ਕਾਲ ਆਈ ਹੈ ਬਸ ਕਿ ਇੱਦਾਂ ਕਿ ਇੱਕ ਸ਼ੂਟ ਹੋ ਰਹੀ ਬਾਲੀਵੁੱਡ ਮੂਵੀ, ਕੀ ਤੁਸੀਂ ਉਹਦੇ 'ਚ ਕੰਮ ਕਰੋਗੇ? ਮੈਂ ਕਿਹਾ ਵੀ ਨਹੀਂ, I am not interested. ਤੇ ਕਹਿੰਦੇ ਬਹੁਤ ਵੱਡੀ ਮੂਵੀ ਹੈ, animalmovie ਹੈ, ਜਿਹਦੇ ਵਿੱਚ ranvirkapoor ਹੈ, ਪ੍ਰੇਮ ਚੋਪੜਾ ਹੈ। ਵੀ ਮੈਂ ਕਿਹਾ ਨਹੀਂ, ਫਿਰ ਉਹਨਾਂ ਨੇ ਮੈਨੂੰ ਹੀ ਕਿਉਂ ਸਿਲੈਕਟ ਕੀਤਾ? ਮੈਂ ਕਿਹਾ ਪੰਜਾਬ 'ਚ ਤਾਂ ਬਹੁਤ ਸਾਰੇ ਆਰਟਿਸਟ ਨੇ। ਕਹਿੰਦੇ ਨਹੀਂ, ਹਮੇਂ ਲੁੱਕ ਜੋ ਚਾਹੀਏ ਉਹ ਆਪਕੀ ਚਾਹੀਏ। ਤੇ ਮੈਂ ਕਿਹਾ ਸੌਰੀ, ਮੈਂ ਨਹੀਂ ਕਰਨਾ। ਮੈਨੂੰ ਲੱਗਿਆ ਫੇਕ ਕਾਲ ਹੋ ਸਕਦੀ ਹੈ, ਬੜੀਆਂ ਸਾਰੀਆਂ ਇੱਦਾਂ ਕਾਲਸ ਆਉਂਦੀਆਂ ਤੇ ਮੈਂ ਕਿਹਾ ਨਹੀਂ, ਮੈਂ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ, ਯੈਸ।
ਕਹਿੰਦੇ ਨਹੀਂ, ਸੱਚ ਮੇ ਬਹੁਤ ਅੱਛੀ ਮੂਵੀ ਹੈ। 2-3 ਵਾਰ ਮੈਨੂੰ ਕਾਲਸ ਆਏ ਕਿ ਨਹੀਂ, ਆਪ ਸਿਲੈਕਟ ਹੋਏ ਹੋ। ਉਹਨਾਂ ਨੇ ਮੇਰੀ ਫੋਟੋ ਸੈਂਡ ਕੀਤੀਆਂ। ਮੈਂ ਕਿਹਾ ਸ਼ਾਇਦ ਇਹਨਾਂ ਨੇ ਨੈੱਟ ਤੋਂ ਕਿਤੋਂ ਵੀ ਚੱਕ ਲਈਆਂ ਹੋਣ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਨਾ। ਫਿਰ ਮੈਂ ਬਜਟ ਵੀ ਇੰਨਾ ਹਾਈ ਦੱਸਿਆ ਕਿ ਨਹੀਂ, ਮੈਂ ਨਹੀਂ ਕਰੂੰਗੀ। ਬਟ ਸ਼ਾਇਦ ਵਾਹਿਗੁਰੂ ਜੀ ਨੇ ਉਹ ਮੇਰੀ ਝੋਲੀ 'ਚ ਪਾਣੀ ਸੀਗੀ ਮੂਵੀ। ਮੇਰੀ ਕਿੱਦਾਂ ਸਿਲੈਕਸ਼ਨ ਹੋਈ, ਕਿਸ ਤਰ੍ਹਾਂ, ਮਤਲਬ ਇੰਨਾ ਵੱਡਾ ਸੁਪਨਾ ਮੈਂ ਕਦੀ ਦੇਖਿਆ ਨਹੀਂ ਸੀ ਸੁਪਨੇ 'ਚ ਵੀ ਕਿ ਮੈਨੂੰ ਬਾਲੀਵੁੱਡ ਮੂਵੀ 'ਚ ਕੰਮ ਕਰਨ ਦਾ ਮੌਕਾ ਮਿਲੇਗਾ। ਇਸ ਤੋਂ ਪਹਿਲੇ ਵੀ ਇੱਕ ਦੋ ਵਾਰ ਮੈਨੂੰ ਕਾਲਸ ਆਈਆਂ ਸੀ, ਜਿਹਦੇ 'ਚ ਵੀ ਮੈਂ ਕੀਤਾ ਵੀ, ਚੰਡੀਗੜ੍ਹ ਕਰੇ ਆਸ਼ਕੀ, ਜੁਗ ਜੁਗ ਜੀਓ। ਮੈਂ ਬੋਲਿਆ ਸਿੱਧਾ ਹੀ ਕਿ ਬਾਲੀਵੁੱਡ ਵਾਲੇ ਨਾ ਸਾਨੂੰ ਕੰਮ ਦੇ ਦਿੰਦੇ ਆ, ਬਟ ਸਾਨੂੰ ਕਿਤੇ ਨਾ ਕਿਤੇ ਬਲਰ ਕਰ ਦਿੰਦੇ ਆ, ਪਿੱਛੇ ਕਰ ਦਿੰਦੇ ਆ। ਉਹ ਨਹੀਂ ਚਾਹੁੰਦੇ ਕਿ ਬਿਊਟੀ ਪੰਜਾਬ ਦੀ ਅੱਗੇ ਆਏ।
ਹਾਂਜੀ ਹਾਂਜੀ
ਤੇ ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਕਰਨਾ। ਬਟ ਇਹਨਾਂ ਨੇ ਮੈਨੂੰ ਬੜਾ ਹੀ ਵਿਸ਼ਵਾਸ ਦਿਵਾਇਆ ਕਿ ਨਹੀਂ, ਤੁਹਾਡੇ ਬੜੇ ਅੱਛੇ ਸੀਨਸ ਹੈ, ਤੁਹਾਨੂੰ ਭਾਬੀ ਦਾ ਕਰੈਕਟਰ ਹੈ, ਤੁਸੀਂ ਕਰੋ। ਫਿਰ ਮੈਂ ਬੋਲਿਆ ਠੀਕ ਹੈ। ਜਦੋਂ ਅਸੀਂ ਪਟਿਆਲੇ ਗਏ, ਉੱਥੇ ਨਾਭਾ ਹਵੇਲੀ 'ਚ ਸ਼ੂਟ ਸੀਗਾ, ਇੰਨਾ ਅੱਛਾ ਟਰੀਟਮੈਂਟ, VVIP treatment ਮਿਲਿਆ। ਔਰ ਜਦੋਂ ਮੈਂ ਰਣਵੀਰ ਨੂੰ ਦੇਖਿਆ, ਮੈਂ ਦੇਖਦੀ ਰਹਿ ਗਈ ਬਸ ਉਹਨੂੰ, ਮੈਨੂੰ ਇੰਨਾ ਵਧੀਆ ਲੱਗਿਆ। ਔਰ ਉਹਦੇ ਸੰਸਕਾਰ ਜਿਹੜੇ, ਉਹਨੇ ਜਿਸ ਤਰ੍ਹਾਂ ਸਾਨੂੰ ਵਿਸ਼ ਕੀਤਾ ਆਉਂਦਿਆਂ ਹੀ, ਬਹੁਤ ਹੀ ਵਧੀਆ ਲੱਗਿਆ। ਔਰ ਸੰਦੀਪ ਰੈਡੀ ਵਾਂਗਾ ਜੀ ਨਾਲ, ਕਿਹਦਾ ਸੁਪਨਾ ਨਹੀਂ ਹੋਏਗਾ ਉਹਨਾਂ ਨਾਲ ਕੰਮ ਕਰਨ ਦਾ?
ਬਿਲਕੁਲ ਜੀ, ਬਹੁਤ ਬਹੁਤ ਹਾਰਡ ਵਰਕਿੰਗ ਆਰਟਿਸਟ।
ਇੰਨੇ ਵੱਡੇ ਡਾਇਰੈਕਟਰ ਤੇ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਮਤਲਬ ਸੁਪਨਾ ਜੀਣ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ। ਔਰ ਸੈੱਟ 'ਤੇ ਵੀ ਇਹੋ ਜਿਹਾ ਮਾਹੌਲ ਸੀਗਾ, ਲੱਗਿਆ ਹੀ ਨਹੀਂ ਅਸੀਂ ਕੁਝ ਸ਼ੂਟ ਕਰ ਰਹੇ ਹਾਂ। ਮਤਲਬ ਇੰਨਾ ਕੰਫਰਟੇਬਲ ਫੀਲ ਕਰਾਇਆ, ਜਦ ਕਿ ਸੰਦੀਪ ਜੀ ਨੂੰ ਪੰਜਾਬੀ ਨਹੀਂ ਆਉਂਦੀ ਹੈ।
ਅੱਛਾ ਜੀ, ਹਾਂ, ਆਬਵੀਅਸਲੀ, ਬਿਲਕੁਲ।
ਉਹਨਾਂ ਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ ਹੈ। ਉਹਨਾਂ ਨੇ ਸੀਨ ਵੀ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ ਰਣਬੀਰ ਆਪਕੇ ਘਰ ਮੇਂ ਆ ਰਹਾ ਹੈ, ਤੋ ਆਪ ਕੈਸੇ ਬੋਲੋਗੇ? ਮੈਂ ਕਿਹਾ ਵੀ ਬੜਾ ਸੋਹਣਾ ਮੁੰਡਾ ਹੈ। ਕਹਿੰਦੇ ਬਸ ਯਹੀ ਐਕਸੈਂਟ ਰੱਖਣਾ ਆਪ, ਯਹੀ ਬੋਲਣਾ ਆਪ।
ਅੱਛਾ, ਹਾਂਜੀ
ਕਿ ਜਦੋਂ ਉਹਦੀ ਐਂਟਰੀ ਹੁੰਦੀ, ਮੈਂ ਕਹਿੰਦੀ ਹਾਂ, ਹਾਏ ਭਾਬੀ, ਮੁੰਡਾ ਦੇਖ ਕਿੰਨਾ ਸੋਹਣਾ ਏ, ਇਹਦਾ ਰਿਸ਼ਤਾ ਨਾ ਕਰਾ ਦੇ ਆਪਣੀ ਭੈਣ ਨਾਲ, ਹੈ ਨਾ। ਉਹ ਵੀ ਮਤਲਬ ਇੰਨੀ ਐਕਸਾਈਟਮੈਂਟ ਹੀ, ਬਿਲਕੁਲ ਐਸੇ ਹੀ ਰੱਖਣਾ ਆਪ।
ਹਾਂਜੀ ਹਾਂਜੀ
ਮਤਲਬ ਬਿਲਕੁਲ ਵੀ ਉਹਨਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਤਰ੍ਹਾਂ ਦੇ ਪੰਜਾਬੀ ਨੇ ਉੱਦਾਂ ਦਾ ਹੀ ਦਿਖਾਇਆ।
ਟੌਰ ਦੇਖ ਮੁੰਡੇ ਦੀ, ਕਿੰਨਾ ਜੱਚਦਾ ਹੈ। ਰਿਸ਼ਤਾ ਨਾ ਕਰਾ ਦਿਆਂ? ਵਿਆਹ ਹੋ ਗਿਆ ਤੇਰਾ?
ਇਸ ਤੋਂ ਪਹਿਲੇ ਅਸੀਂ ਬੜੀਆਂ ਸਾਰੀਆਂ ਬਾਲੀਵੁੱਡ ਮੂਵੀਜ਼ ਦੇਖੀਆਂ।
ਹਾਂਜੀ ਹਾਂਜੀ ਹਾਂਜੀ
ਤੁਸੀਂ ਦੇਖਦੇ ਹੋ ਕਿ ਉਹ ਕੀ ਕਰਦੇ ਨੇ, ਇੱਕ ਕਰੈਕਟਰ ਦੇ ਦਿੱਤਾ ਕਾਮੇਡੀਅਨ ਦਾ ਮੋਸਟਲੀ ਕਿ ਇਹੀ ਪਲੇ ਕਰਨਾ ਹੈ, ਔਰ ਬਾਲੀਵੁੱਡ 'ਚ ਵੀ ਉਹੀ ਛਵੀ ਛਪ ਜਾਂਦੀ ਹੈ ਕਿ ਯੈਸ, ਪੰਜਾਬੀ ਮੀਨਸ ਕਾਮੇਡੀਅਨ, ਹੈ ਨਾ।
ਉਹਨਾਂ ਨੇ ਪੰਜਾਬੀ ਨੂੰ ਜੀ ਐਕਚੁਅਲੀ ਪੰਜਾਬੀ ਦੇ ਨਾਲ ਇੱਕ ਫਨੀ ਜਿਹੀ ਪੱਗ ਲਾ ਕੇ ਜਾਂ ਹੋਰ ਕਰਕੇ ਸਾਡੀ ਛਵੀ ਨੂੰ।
ਹਾਂ, ਯੈਸ, ਹਾਂਜੀ, ਕੀਤਾ ਸੀ ਕਿ ਲੋਕਾਂ ਤੱਕ ਪਹੁੰਚੇ।
ਹਾਂ,
ਔਰ ਇਸ ਮੂਵੀ ਨੇ ਮਤਲਬ ਪੰਜਾਬੀਆਂ ਦੀ ਇਮੇਜ ਨੂੰ ਦਿਖਾਇਆ ਹੈ। ਤੁਹਾਨੂੰ ਦੱਸਿਆ, ਇਸ ਵਿੱਚ ਦਿਖਾਇਆ ਗਿਆ ਹੈ ਰਣਬੀਰ ਦੇਖੋ ਇੰਨਾ ਬਿਲੀਨੀਅਰ, ਉਹ ਇੰਨਾ ਰਿਚ ਹੈ ਕਿ ਉਹ ਚਾਹੁੰਦਾ ਪੂਰੀ ਮਿਲਟਰੀ ਲਗਾ ਦਿੰਦਾ ਆਪਣੇ ਪਾਪਾ ਦੇ ਲਈ, ਹੈ ਨਾ। ਬਟ ਉਹ ਆਉਂਦਾ ਪੰਜਾਬ 'ਚ, ਉਹਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਵਿਸ਼ਵਾਸ ਵਾਲੇ ਬੰਦੇ ਮੈਨੂੰ ਮਿਲ ਨਹੀਂ ਸਕਦੇ। ਮਤਲਬ ਭਰਾਵਾਂ ਦਾ ਪਿਆਰ, ਭਰਾਵਾਂ ਦੀ ਰਿਸਪੈਕਟ ਔਰ ਉਹਨਾਂ ਦੀ ਪੱਗ ਦੀ ਜਿਹੜੀ ਰਿਸਪੈਕਟ ਹੈ, ਉਹ ਦਿਖਾਈ ਗਈ ਹੈ ਇਸ ਮੂਵੀ ਦੇ ਵਿੱਚ।
ਕਿਸੇ ਮੁੱਲ ਤੇ ਵਿਕ ਨਹੀਂ ਸਕਦੇ। ਬਿਲਕੁਲ ਜੀ।
ਬਿਲਕੁਲ। ਤੇ ਉਹਨੂੰ ਲੱਗਿਆ ਕਿ ਇਸੇ ਲਈ ਉਹ ਆਇਆ ਪੰਜਾਬ ਦੇ ਵਿੱਚ। ਪੰਜਾਬ 'ਚ ਪ੍ਰੇਮ ਚੋਪੜਾ ਜੀ ਨੇ ਫਾਦਰ ਦਾ ਕਰੈਕਟਰ ਪਲੇ ਕੀਤਾ, ਫਾਦਰ ਇਨ ਲੋ, ਮਤਲਬ ਇੰਨਾ ਵਧੀਆ ਪੋਰਟਰੇ ਕੀਤਾ ਉਹਨਾਂ ਨੇ, ਪਲੇ ਕੀਤਾ ਕਿ ਸਭ ਨੇ ਪਸੰਦ ਕੀਤੀ ਔਰ ਹਰ ਇੱਕ ਸੀਨ ਸਭ ਨੂੰ ਯਾਦ ਹੈ ਪੰਜਾਬ ਦੇ ਵਿੱਚ। ਮੈਂ ਸਗੋਂ ਹਾਸੇ 'ਚ ਹੀ ਕਿਹਾ ਸੰਦੀਪ ਜੀ ਨੂੰ, ਮੈਂ ਕਿਹਾ ਸਰ ਆਪਨੇ ਸ਼ੂਟ ਕਰ ਲੈਣਾ, ਹਮੇਂ ਬਲਰ ਕਰ ਦੇਣਾ। ਕਹਤੇ ਇਸ ਫਿਲਮ ਮੇਂ ਵਾਦਾ ਹੈ, ਆਪਕੋ ਹਰ ਕੋਈ ਪਹਿਚਾਨੇਗਾ। ਔਰ ਉਸ ਤੋਂ ਬਾਅਦ ਇੰਨਾ ਹੀ ਮੂਵੀਜ਼ ਵਿੱਚ ਮੈਨੂੰ ਕੰਮ ਮਿਲਿਆ।
ਬੜਾ ਸਾਰੀਆਂ ਕਾਲਸ ਆਈਆਂ ਵਧਾਈ ਦੇ ਲਈ ਕਿ ਨਹੀਂ, ਬਹੁਤ ਅੱਛਾ ਕੰਮ ਕੀਤਾ, ਹਰ ਇੱਕ ਨੇ ਰਿਕਗਨਾਈਜ਼ ਕੀਤਾ ਸਾਨੂੰ। ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ, ਮਤਲਬ ਮੇਰੀ ਲਾਈਫ ਦਾ ਬੈਸਟ ਟਾਈਮ ਸੀਗਾ।
ਨਹੀਂ, ਵਧੀਆ ਜੀ, ਔਰ ਸਾਨੂੰ ਮਾਣ ਹੈ ਜੀ ਕਿ ਸਾਨੂੰ ਪੰਜਾਬੀਅਤ ਨੂੰ ਸਹੀ ਤਰੀਕੇ ਦੇ ਨਾਲ ਦਿਖਾਇਆ ਗਿਆ ਉਸ ਫਿਲਮ ਦੇ ਨਾਲ। ਔਰ ਜਦ ਕਿ ਲੋਕਾਂ ਨੂੰ ਕਨਸੈਪਟ ਕਲੀਅਰ ਨਹੀਂ ਹੈ ਕਿ ਬਾਲੀਵੁੱਡ ਕੀ ਹੈ, ਬਾਲੀਵੁੱਡ ਬਣਾਇਆ ਹੀ ਪੰਜਾਬੀਆਂ ਦਾ।
ਪੰਜਾਬੀਆਂ ਨੇ, ਬਿਲਕੁਲ ਸਹੀ ਹੈ।
ਸੋ ਜਿਹੜਾ ਫੁੱਫੜ ਹੈ ਉਹ ਫੁੱਫੜ ਹੀ ਰਹੂਗਾ।
ਬਿਲਕੁਲ।
ਵਿਆਹ 'ਚ ਫੁੱਫੜ ਦੀ ਟੌਰ ਹੈ ਜਿਹੜੀ, ਉਹ ਪੰਜਾਬੀਆਂ ਦੀ ਬਾਲੀਵੁੱਡ 'ਚ ਟੌਰ ਹੈ, ਉਹ ਉੱਦਾਂ ਹੀ ਰਹਿਣੀ ਹੈ ਜੀ।
ਟੌਰ ਉੱਦਾਂ ਹੀ ਰਹਿਣੀ, ਬਿਲਕੁਲ।
ਸੋ ਇਸ ਕਰਕੇ ਜਿਹੜੀ ਜੋ ਹੁਣ ਕਰੰਟ ਹੋ ਰਿਹਾ ਹੈ, ਜਿਵੇਂ ਸਾਨੂੰ ਪਸੰਦ ਕੀਤਾ ਔਰ ਲੋਕਾਂ ਨੇ ਪਸੰਦ ਕੀਤਾ ਜੀ।
ਲੋਕਾਂ ਨੇ ਪਸੰਦ ਕੀਤਾ।
ਇਹ ਨਹੀਂ ਜੇ ਸਰਦਾਰਾਂ ਦੀ ਛਵੀ ਵਧੀਆ ਦਿਖਾਈ ਹੈ, ਸਰਦਾਰਾਂ ਨੂੰ ਇੱਕ ਕੜਕਦਾਰ ਸਰਕਾਰ ਦਿਖਾਇਆ ਜਾਂ ਜਿੱਦਾਂ ਅੱਛਾ ਗੁੱਡ ਨੇਚਰ ਹੈ, ਆਓ ਭਗਤ ਵਾਲੀ ਸਾਰੀ ਚੀਜ਼ ਦਿਖਾਈ ਹੈ।
ਹਾਂ, ਹਰ ਇੱਕ ਚੀਜ਼ ਉਹ ਦਿਖਾਈ ਹੈ।
ਲੋਕਾਂ ਨੇ, ਇਕੱਲੇ ਸਰਦਾਰਾਂ ਨੇ ਨਹੀਂ ਪਸੰਦ ਕੀਤੀ, ਕਰੋੜਾਂ ਦਾ ਬਿਜ਼ਨਸ ਕੀਤਾ ਔਰ ਉਹ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੇ ਪਸੰਦ ਕੀਤਾ ਕਿ ਤੁਸੀਂ ਜਿਹਨੂੰ ਜਿਵੇਂ ਉਹ ਹੈਗਾ ਉਹਨੂੰ ਦਿਖਾਇਆ।
ਪਸੰਦ ਕੀਤੀ। ਦਿਖਾਇਆ,
ਤੁਹਾਡਾ ਸਹੀ ਐਕਸੈਂਟ ਸੀ ਜਿਹੜਾ ਤੁਹਾਡਾ ਆਪਣਾ ਐਕਸੈਂਟ ਉਹਨਾਂ ਨੇ ਉਹ ਲਿਆ।
ਬਿਲਕੁਲ ਬਿਲਕੁਲ ਹੈਗਾ, ਉਹੀ ਉਹੀ ਪੇਸ਼ ਕੀਤਾ।
ਸੋ that ਰਿਐਲਿਟੀ ਜਦੋਂ ਦਿਖਾਉਣੇ ਆ, ਉਹਦੇ ਨਾਲ ਲੋਕ ਪਸੰਦ ਕਰਦੇ ਸੋ
ਤੇ ਲੋਕ ਬਹੁਤ ਪਸੰਦ ਕਰਦੇ ਨੇ। ਦੇਖੋ, ਇੰਨਾ ਕਰੋੜਾਂ ਦਾ, 1000 ਕਰੋੜ ਦਾ ਬਿਜ਼ਨਸ ਕੀਤਾ ਹੈ। ਔਰ ਮੈਂ ਦੇਖੋ, ਇਸ ਤੋਂ ਪਹਿਲੇ ਕੀ ਸੀਗਾ, ਟਰਬਨ ਦਾ ਹੀ ਪਤਾ ਨਹੀਂ ਹੁੰਦਾ ਸੀ ਪੰਜਾਬੀਆਂ ਨੂੰ।
ਹਾਂਜੀ ਹਾਂਜੀ
ਪੰਜਾਬੀਆਂ ਤੋਂ ਇਲਾਵਾ ਬਾਲੀਵੁੱਡ ਵਾਲੇ ਕੀ ਕਹਿੰਦੇ ਸੀਗੇ ਕਿ ਕੱਪੜਾ ਇੱਕ ਰੱਖ ਲਓ, ਬਣਿਆ ਬਣਾਇਆ ਆਂਦਾ, ਸ਼ਾਇਦ ਉਹਨੂੰ ਹੀ ਟਰਬਨ ਬੋਲ ਦਿੰਦੇ, ਪੱਗ, ਹਨਾ। ਉਹਨਾਂ ਨੂੰ ਪੱਗ ਪਾਣੀ ਤੇ ਪੱਗ ਰੱਖਣੀ ਵਿੱਚ ਵੀ ਫਰਕ ਨਹੀਂ ਪਤਾ ਸੀ। ਬਟ ਘੁੱਗੀ ਸਰ, ਇਸ ਤੋਂ ਪਹਿਲੇ ਕਿੰਨੀਆਂ ਮੂਵੀਜ਼ ਵਿੱਚ ਉਹਨਾਂ ਨੇ ਕੰਮ ਕੀਤਾ। ਉਹਨਾਂ ਨੂੰ ਜਦੋਂ ਤੁਸੀਂ ਕਰੈਕਟਰ ਹੀ ਉਸੇ ਤਰ੍ਹਾਂ ਦਾ ਦਓਗੇ ਤੇ ਉਹਨਾਂ ਦਾ ਕੀ ਕਸੂਰ ਹੈ? ਜਦੋਂ ਤੁਸੀਂ ਵਧੀਆ ਕਰੈਕਟਰ ਕਿਸੇ ਆਰਟਿਸਟ ਨੂੰ ਦਓਗੇ, ਉਹ ਵੀ ਆਪਣੀ ਜੀ ਜਾਨ ਲਗਾ ਕੇ ਕੰਮ ਕਰੇਗਾ ਤੇ ਉਹ ਸਾਹਮਣੇ ਆਂਦਾ ਰਿਜ਼ਲਟ ਉਹਦਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਆਉਂਦਾ ਜੀ। ਘੁੱਗੀ ਭਾਈ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਉਹਨਾਂ ਨੇ ਕਹੀ ਸੀ ਆਪਣੀ ਗੱਲ ਇਹ ਕਿ ਪੱਗ ਪਾਣੀ ਤੇ ਪੱਗ ਬੰਨਣੀ ਬਹੁਤ ਵੱਡਾ ਫਰਕ, ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂਜੀ, ਤੇ ਪੱਗ ਬੰਨਣੀ, ਇਹਦੇ 'ਚ ਫਰਕ ਹੈ, ਫਰਕ ਹੈ, ਹਾਂ ਹਾਂ। ਹੁਣ ਉਹ ਬਾਲੀਵੁੱਡ ਵਾਲੇ ਵੀ, ਪਹਿਲੇ ਤੁਸੀਂ ਜਿੰਨੀਆਂ ਵੀ ਮੂਵੀਜ਼ ਦੇਖ ਲਓ, ਹਰੇਕ ਨੇ ਹੀ ਉਹ ਇੱਕ ਪੱਗ ਨੂੰ ਰੱਖਿਆ ਹੁੰਦਾ ਸੀ।
ਹਾਂਜੀ।
ਅੱਜ ਉਹ ਵੀ ਬੰਨ੍ਹ ਕੇ ਜਾਂਦੇ ਨੇ, ਉਹਨਾਂ ਨੂੰ ਵੀ ਹੁੰਦਾ ਕਿ ਸਪੈਸ਼ਲ ਕੋਈ ਬੰਨੇ ਸਾਡੇ ਤੇ ਫਿਰ ਅਸੀਂ ਪੋਰਟਰੇ ਕਰੀਏ, ਫਿਰ ਉਹਦਾ ਕਰੈਕਟਰ ਪਲੇ ਕਰੀਏ ਤਾਂ ਕਿ ਲੋਕ ਪਸੰਦ ਕਰਨ। ਨਹੀਂ ਤਾਂ ਲੋਕਾਂ ਨੇ ਬੜਾ ਹੀ ਉਹਨਾਂ ਨੂੰ ਕਰਨਾ ਕਿ ਨਹੀਂ, ਤੁਸੀਂ ਪੱਗ ਨੂੰ ਰਿਸਪੈਕਟ ਨਹੀਂ ਦੇ ਰਹੇ ਉਨੀ। ਅੱਜ ਉਹ ਵੀ ਉਨਾ ਹੀ ਰਿਸਪੈਕਟ ਦਿੰਦੇ ਨੇ ਜਿੰਨਾ ਪੰਜਾਬੀ ਦਿੰਦੇ ਨੇ।
ਬਿਲਕੁਲ। ਪੱਗ ਦੀ, ਮੈਂ ਪੱਗ ਬੰਨ੍ਹਦਾ ਨਹੀਂ ਆ, ਪਰ ਮਤਲਬ ਮੈਨੂੰ ਪਤਾ ਜ਼ਰੂਰ ਹੈ, ਹਨਾ, ਉਹਦੀ ਰਿਸਪੈਕਟ ਰਿਗਾਰਡ ਸਾਨੂੰ ਪਤਾ ਹੈ।
ਹੂੰ। ਪਤਾ ਹੈ, ਬਿਲਕੁਲ।
ਸਾਡੇ ਤਾਂ 40 ਕੋਹ ਦੇ ਉੱਤੇ ਪੱਗ ਦਾ ਸਟਾਈਲ ਚੇਂਜ ਹੋ ਜਾਂਦਾ।
ਚੇਂਜ ਹੋ
ਪਟਿਆਲਾ ਸ਼ਾਹੀ ਸਾਡੀ ਆਹ ਵਾਲੀ, ਆਹ ਵਾਲੀ, ਹਰ ਤਰ੍ਹਾਂ ਦੀ ਮਤਲਬ ਉਹਨੂੰ ਹੈ, ਉਸੇ ਨੂੰ ਤੁਸੀਂ ਕਿੱਦਾਂ ਫਾਰਮ, ਕਿੰਨਾ ਟ੍ਰੈਂਡਿੰਗ ਹੈਗਾ, ਠੀਕ ਹੈ।
ਕਿੰਨਾ, ਯੈਸ।
ਅੱਜ ਦਿਲਜੀਤ ਦੋਸਾਂਝ ਨੇ ਸਾਡੀ ਪੱਗ ਨੂੰ ਉਹਨੇ ਇੱਕ ਅਲੱਗ ਤਰੀਕੇ ਦੇ ਨਾਲ ਪੇਸ਼ ਕੀਤਾ ਗਲੋਬਲ ਲੈਵਲ ਤੇ।
ਅਲੱਗ ਤਰੀਕੇ। ਹੂੰ।
ਮਤਲਬ ਮੈਨੂੰ ਲੱਗਦਾ ਵੀ ਹਾਲੀਵੁੱਡ ਦੇ ਵਿੱਚ ਪ੍ਰੈਜ਼ੈਂਸ ਦੇਣੀ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ। ਔਰ ਪੰਜਾਬੀ ਕਿੱਥੇ ਨਹੀਂ ਛਾਏ ਜੀ, ਹਰ ਪਾਸੇ ਨੇ।
ਬਿਲਕੁਲ।
ਉਹਨਾਂ ਦੀ ਸ਼ਾਨ ਵੱਖਰੀ ਹੈ।
ਸ਼ਾਨ ਵੱਖਰੀ ਹੈ ਜੀ। ਔਰ ਮੈਂ ਜਿੱਦਾਂ ਗੱਲ ਕਰੀਏ ਵੀ ਜਿੱਦਾਂ ਤੁਸੀਂ ਹੁਣ ਇਹ ਫਿਲਮ ਕੀਤੀ, ਤੁਹਾਨੂੰ ਦੇਖਿਆ ਵੀ 5 ਸਾਲ ਲਾ ਕੇ ਫਿਲਮ ਨੂੰ ਬਣਾਇਆ, 5 ਸਾਲ ਸਪੈਂਡ ਕੀਤੇ ਉਹਦੇ ਤੇ, ਰਾਈਟ?
ਬਿਲਕੁਲ, 5 ਸਾਲ, ਯੈਸ।
ਤੇ ਪਰ ਉਹਨਾਂ 5 ਸਾਲਾਂ ਤੋਂ ਬਾਅਦ ਜਿਵੇਂ ਹੁਣ ਤੁਸੀਂ ਨਾਰਮਲ ਫਿਲਮ ਤੇ ਜਾਂਦੇ ਹੋ, 40 ਦਿਨ ਦਾ ਸ਼ੂਟ ਹੁੰਦਾ ਆ, ਮਹੀਨੇ 'ਚ ਫਿਲਮ ਬਣ ਜਾਂਦੀ ਹੈ।
ਹੂੰ।
ਤੁਹਾਨੂੰ ਮਤਲਬ ਲੱਗਦਾ ਕਿ ਸ਼ਾਇਦ ਸਾਨੂੰ ਇਹ ਚੀਜ਼ ਅਡਾਪਟ ਕਰਨੀ ਚਾਹੀਦੀ ਹੈ ਕੁਝ ਹੱਦ ਤੱਕ? ਸ਼ਾਇਦ 5 ਸਾਲ ਨਾ ਲਾਈਏ।
ਬਿਲਕੁਲ। 5 ਸਾਲ ਨਾ ਲਗਾਈਏ, ਬਟ ਉਹੀ ਨਾ, ਸੰਦੀਪ ਜੀ ਦਾ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਸੀ। ਉਹਨਾਂ ਨੇ ਹਰ ਇੱਕ ਸੀਨ ਨਾ ਆਪਣੇ ਦਿਮਾਗ 'ਚ ਬਿਠਾਇਆ ਹੋਇਆ ਸੀ। ਮੈਂ ਤੁਹਾਨੂੰ ਕਿਹਾ, ਜਿਹੜੀ ਚੀਜ਼ ਉਹਨਾਂ ਨੇ ਕਹਿ ਦਿੱਤੀ ਨਾ ਕਿ ਇਸ ਤਰ੍ਹਾਂ ਚਾਹੀਦੀ, ਤਾਂ ਉਸੇ ਤਰ੍ਹਾਂ ਹੀ ਚਾਹੀਦੀ ਹੈ। ਮੈਂ ਤੁਹਾਨੂੰ ਕਿਹਾ, ਮੈਂ ਬੜੀ ਵਾਰ ਕਿਹਾ ਵੀ ਮੈਂ ਨਹੀਂ ਕੰਮ ਕਰਨਾ, ਮੈਨੂੰ ਲੱਗਿਆ ਕਿ ਇਹ ਫੇਕ ਹੈ, ਹੈ ਨਾ? ਬਟ ਉਹਨਾਂ ਨੂੰ ਸੀਗਾ ਕਿ ये चाहिए तो यही चाहिए, मुझे मतलब यही ਕਰੈਕਟਰ ਐਸਾ ਹੀ ਚਾਹੀਏ। ਉਹਨਾਂ ਨੇ ਹਰ ਇੱਕ ਚੀਜ਼ ਨੂੰ ਨਾ ਆਪਣੇ ਦਿਮਾਗ 'ਚ ਪਹਿਲੇ ਹੀ ਬਣਾਇਆ ਹੋਇਆ ਸੀ। ਉਹਨਾਂ ਦੇ ਪਲੇ ਕਰਨ ਦਾ ਤਰੀਕਾ, ਹਰ ਇੱਕ ਚੀਜ਼ ਨੂੰ ਮਤਲਬ ਸ਼ਿੱਦਤ ਨਾਲ ਕਰ ਰਹੇ ਸੀ ਉਹ ਚੀਜ਼ਾਂ, ਜਿਹੜੀਆਂ ਕਿ ਪੰਜਾਬੀਆਂ 'ਚ ਹੁੰਦਾ, ਮੈਨੂੰ ਲੱਗਦਾ ਕਾਹਲੀ ਆ ਅਸੀਂ, ਬੜੀ ਕਾਹਲੀ ਹੁੰਦੀ ਸਾਨੂੰ ਵੀ ਅਸੀਂ ਫਟਾਫਟ ਇਹ ਕਰੀਏ, ਹੈ ਨਾ? ਉਹ ਚੀਜ਼ ਮੈਨੂੰ ਪੰਜਾਬੀ ਇੰਡਸਟਰੀ ਵਿੱਚ ਜਿਹੜੀ ਕਿ ਬਾਲੀਵੁੱਡ ਵਿੱਚ ਸੰਦੀਪ ਸਰ 'ਚ ਸੀਗੀ, ਬਹੁਤ ਡੈਡੀਕੇਸ਼ਨ ਸੀਗੀ।
ਨਹੀਂ, ਬਹੁਤ ਅੱਛੀ ਗੱਲ ਹੈ ਜੀ, ਔਰ ਸਾਡਾ ਪੰਜਾਬੀ ਸਿਨੇਮਾ ਵੀ ਬਹੁਤ ਮਤਲਬ ਤਰੱਕੀ ਕਰ ਰਿਹਾ ਔਰ ਜਿੱਦਾਂ ਤੁਸੀਂ ਦੱਸਿਆ, ਕਾਫੀ ਸਾਰੇ ਪ੍ਰੋਡਕਸ਼ਨ ਹਾਊਸਸ ਖੁੱਲ੍ਹ ਰਹੇ ਨੇ ਔਰ ਪੂਰਾ ਦੁਨੀਆ ਜਿਹੜੀ ਇੱਕ ਮੁਹੱਲਾ ਬਣ ਗਿਆ ਤੇ ਜਿਹਨੂੰ ਹਾਕ ਮਾਰੋ ਕਿਤੋਂ ਵੀ ਅਸੀਂ ਦੇਖ ਸਕਦੇ ਹਾਂ।
ਬਣ ਗਿਆ, ਬਿਲਕੁਲ।
ਸੋ ਬੜਾ ਸੋਹਣਾ ਸੋਰਸਸ ਨੇ। ਤੇ ਜੋਤੀ ਜੀ, ਜਿਵੇਂ ਤੁਸੀਂ ਕੰਮ ਕੀਤਾ ਐਨੀਮਲ ਦੇ ਵਿੱਚ ਤੇ ਇਦਾਂ ਫਿਲਮ ਬਣੀ, 5 ਸਾਲ ਲਾਏ ਫਿਲਮ ਦੇ ਉੱਤੇ, ਪਰ ਸਾਡੀ ਫਿਲਮਸ ਨੇ ਥੋੜ੍ਹੀਆਂ ਜਲਦੀ ਬਣ ਜਾਂਦੀਆਂ ਨੇ, ਹਨਾ? ਬਟ ਅਗਰ ਤੁਹਾਨੂੰ ਕੀ ਲੱਗਦਾ ਵੀ ਕੀ ਐਸੀ ਚੀਜ਼ ਹੈ ਜਿਹੜੀ ਸਾਨੂੰ ਅਡਾਪਟ ਕਰਨੀ ਚਾਹੀਦੀ ਹੈ ਇੱਥੋਂ?
ਮੈਂ ਦੇਖਿਆ ਕਿ ਜਦੋਂ ਬਾਲੀਵੁੱਡ ਮੂਵੀ ਬਣੀ ਐਨੀਮਲ, ਇਹਨੂੰ ਲੰਬਾ ਸਮਾਂ ਬਹੁਤ ਸਰ ਨੇ ਰਿਸਰਚ ਕੀਤੀ ਹਰ ਇੱਕ ਚੀਜ਼ 'ਤੇ। ਤੁਸੀਂ ਇਹ ਵੀ ਦੇਖਿਆ ਹੋਣਾ, ਉਹਨਾਂ ਨੇ ਬੜੀਆਂ ਬੁੱਕਸ ਪੜ੍ਹੀਆਂ ਪੰਜਾਬੀਆਂ ਦੇ ਉੱਤੇ। ਉਹਨਾਂ ਨੇ ਇੰਨੀ ਸਰਚ ਕੀਤੀ ਹੈ ਕਿ ਪੰਜਾਬੀ ਵਾਕਈ ਹੈ ਕੀ ਨੇ, ਉਹੀ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਮੈਨੂੰ ਲੱਗਿਆ ਬਹੁਤ ਵਧੀਆ ਰਹੀ ਉਹਨਾਂ ਦੀ ਨਾ। ਉਹਨਾਂ ਨੇ ਹਰ ਇੱਕ ਚੀਜ਼ ਨੂੰ ਆਪਣੇ ਦਿਮਾਗ ਵਿੱਚ ਪਹਿਲੇ ਹੀ ਬਿਠਾਇਆ ਹੋਇਆ ਸੀ ਕਿ ਪੰਜਾਬੀ ਕਿੱਦਾਂ ਦੇ ਨੇ, ਖੁੱਲ੍ਹੇ ਦਿਲ ਵਾਲੇ ਨੇ ਔਰ ਪੰਜਾਬੀਆਂ ਦੀ ਸ਼ਾਨ ਵੱਖਰੀ, ਜਿੱਦਾਂ ਦੇ ਨੇ, ਮਤਲਬ ਇੰਨੇ ਟਰਸਟਵਰਦੀ ਨੇ ਕਿ ਰਣਬੀਰ ਸਪੈਸ਼ਲੀ ਪੰਜਾਬ ਆਏਗਾ, ਫਿਰ ਉਹ ਇੱਥੋਂ ਦੇ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਜਾਏਗਾ, ਤਾਂ ਉਹ ਪੂਰੀ ਫਿਲਮ ਉਹਦੇ 'ਤੇ ਬੇਸਡ ਸੀਗੀ।
ਹੂੰ ਹੂੰ ਹੂੰ
ਬਹੁਤ ਹੀ ਵਧੀਆ ਤਰੀਕਾ ਸੀ ਉਹਨਾਂ ਦਾ ਕੰਮ ਕਰਨ ਦਾ। ਸ਼ਾਇਦ ਵਧੀਆ ਚੀਜ਼ਾਂ ਬਣਾਉਣ ਨੂੰ ਨਾ ਇਸੇ ਲਈ ਸਮਾਂ ਵੀ ਜ਼ਿਆਦਾ ਲੱਗ ਜਾਂਦਾ ਹੈ, ਤਾਂ ਹੀ ਇਸ ਫਿਲਮ ਨੂੰ I think 5 ਸਾਲ ਲੱਗ ਗਏ ਬਣਾਉਣ ਨੂੰ।
ਠੀਕ ਹੈ ਜੀ। ਸੋ ਪੰਜਾਬੀ ਦੀ ਗੱਲ ਕਰਦੇ ਹਾਂ, ਜੇ ਪੰਜਾਬੀ ਇੰਡਸਟਰੀ ਆਲਰੇਡੀ, ਉਹਨਾਂ ਨੂੰ ਤਾਂ ਰਿਸਰਚ ਕਰਨ ਦੀ ਲੋੜ ਨਹੀਂ, ਸਾਨੂੰ ਪਤਾ ਹੀ ਹੈ ਅਸੀਂ ਕੀ ਹੈਗੇ ਹਾਂ ਤੇ ਸਾਨੂੰ ਪਹਿਰਾਵੇ ਦਾ ਕੁਝ ਹੋਰ ਹੈ, ਪਰ ਕੀ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਲੱਗਦਾ ਵੀ ਅਡਾਪਟ ਕਰਨੀ ਚਾਹੀਦੀ ਹੈ ਉਹਨਾਂ ਨੂੰ?
ਪਤਾ ਹੀ ਹੈ, ਬਿਲਕੁਲ। I think dedication. ਹੁਣ ਵੈਸੇ ਮੈਨੂੰ ਲੱਗਦਾ ਨਹੀਂ, ਕਿਉਂਕਿ ਗਿੱਪੀ ਸਰ ਹੋ ਗਏ, ਐਮੀ ਜੀ ਹੋ ਗਏ, ਇੰਨੀ ਕੁ ਡੈਡੀਕੇਸ਼ਨ ਹੈ ਇਹਨਾਂ ਦੇ ਵਿੱਚ ਕਿ ਪੰਜਾਬੀ ਮੂਵੀਜ਼ ਦਾ ਗ੍ਰਾਫ ਇੱਥੇ ਲੈ ਗਏ ਨੇ, ਇੰਨਾ ਉੱਚਾ ਇੱਕਦਮ ਚੱਕ ਦਿੱਤਾ ਇਹਨਾਂ ਨੇ ਔਰ ਬਹੁਤ ਹੀ ਪਿਆਰ ਨਾਲ ਔਰ ਫੈਮਿਲੀ ਦੀ ਤਰ੍ਹਾਂ ਇਹ ਮੂਵੀਜ਼ ਨੂੰ ਬਣਾਉਂਦੇ ਨੇ। ਸੋ ਮੈਨੂੰ ਨਹੀਂ ਲੱਗਦਾ ਵੈਸੇ ਕੁਝ ਵੀ ਅਡੋਪਟ ਕਰਨਾ ਚਾਹੀਦਾ, ਇਹੀ ਚਾਹੀਦਾ ਕਿ ਹਰ ਇੱਕ ਨੂੰ ਇੱਕੋ ਜਿਹਾ ਰੱਖ ਕੇ ਔਰ ਵਧੀਆ ਕੰਮ ਮਿਲੇ ਆਰਟਿਸਟਾਂ ਨੂੰ।
ਨਹੀਂ, ਚਲੋ ਅੱਛੀ ਗੱਲ ਹੈ ਜੀ, ਔਰ ਸਾਨੂੰ ਮਾਣ ਹੈ ਕਿ ਸਾਡਾ ਸਿਨੇਮਾ ਜਿਹੜਾ ਉਹ ਗਲੋਬਲੀ ਸਾਨੂੰ ਐਂਟਰਟੇਨ ਕਰ ਰਿਹਾ ਔਰ ਅਸੀਂ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਸਾਡੇ ਇਸ ਰੀਜਨ ਦੇ ਵਿੱਚ ਪੰਜਾਬੀ ਫਿਲਮਾਂ ਬਹੁਤ ਸੋਹਣਾ ਮਤਲਬ ਬਿਜ਼ਨਸ ਕਰਦੀਆਂ ਨੇ, ਲੋਕੀ ਪਸੰਦ ਕਰਦੇ ਨੇ।
ਕਰ ਰਿਹਾ ਔਰ ਬਿਲਕੁਲ।
ਔਰ ਬਾਕੀ ਰਹੀ ਗੱਲ ਜਿਹੜਾ ਸਿਨੇਮੇ ਦੀ ਹੈ, ਸਿਨੇਮੇ ਦਾ ਸਕੋਪ ਆਲਵੇਜ਼ ਇੱਕ ਸਟਰੋਂਗ ਹੈਗਾ, ਕਿਉਂਕਿ ਲੋਕਾਂ ਦਾ ਸ਼ਾਇਦ ਇੱਕ ਜਿਹੜੀ ਵੱਡੀ ਅਸੀਂ ਕਨਸੈਪਟ ਹੈ ਜਿਹੜਾ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਲੱਗਦਾ ਕਿ ਯਾਰ ਸਟ੍ਰੀਮਿੰਗ ਅਸੀਂ ਆਨਲਾਈਨ ਦੇਖ ਲਾਂਗੇ, ਫਿਲਮ ਆਉਂਦੀ ਹੈ ਬੰਦਾ ਜੀ ਚੱਲ ਨੈਟਫਲਿਕਸ ਤੇ ਘਰ ਦੇਖ ਲਾਂਗੇ, ਲੇਕਿਨ ਜਿਹੜਾ ਸਿਨੇਮਾ ਦੇ ਅੰਦਰ ਦਾ ਇੱਕ ਐਕਸਪੀਰੀਅੰਸ ਹੈ, ਇੱਕ ਥੀਏਟਰ ਦੇ ਅੰਦਰ ਬੈਠ ਕੇ ਹੈਗਾ।
ਹਾਂਜੀ।
ਅੱਛਾ, ਤੁਸੀਂ ਆਪਣੇ ਬੱਚਿਆਂ ਨੂੰ ਤੁਸੀਂ ਫਿਲਮ ਦਿਖਾਉਣ ਲੈ ਕੇ ਜਾਂਦੇ ਹੋ, ਤੁਸੀਂ ਆਪਦੀ ਪ੍ਰਾਈਵੇਸੀ ਲੈਣੀ ਤੇ ਕਿਸੇ ਨੂੰ ਪ੍ਰਾਈਵੇਸੀ ਦੇਣੀ, ਉਹ ਜਿਹੜੇ ਐਟੀਕੇਟਸ ਨੇ ਉਹ ਸਿਨੇਮਾ 'ਚ ਹੀ ਦੇਖ ਸਕਦੇ ਹੋ, ਸਿੱਖ ਸਕਦੇ ਹੋ।
ਬਿਲਕੁਲ, ਬਿਲਕੁਲ, ਬਿਲਕੁਲ।
ਸਾਂਝੇ ਬੱਸ 'ਚ ਬੈਠ ਕੇ ਸਫ਼ਰ ਕਰਨਾ ਤੇ ਆਪਦੀ ਗੱਡੀ 'ਚ ਸਫ਼ਰ ਕਰਨਾ ਦੇ ਵਿੱਚ ਫਰਕ ਹੈ।
ਫਰਕ ਹੈ।
ਬੱਸ ਦੇ ਵਿੱਚ ਤੁਸੀਂ ਐਟੀਕੇਟ ਤੇ ਡਿਸਿਪਲਿਨ ਸਿੱਖਦੇ ਹੋ, ਕਿਸੇ ਹੋਰ ਨੂੰ ਤੰਗ ਨਾ ਕਰਨਾ, ਉੱਚੀ ਉੱਚੀ ਨਾ ਬੋਲਣਾ, ਡਿਸਟਰਬ ਨਾ ਕਰਨਾ।
ਸਿੱਖਦੇ ਹੋ, ਯੈਸ। ਹੂੰ।
ਸੋ ਇੱਕ ਤੁਹਾਡੀ ਪਰਸਨੈਲਿਟੀ ਹੈ ਜਿਹੜੀ ਉਹ ਬੱਸ 'ਚ ਡਿਵੈਲਪ ਹੁੰਦੀ ਹੈ।
ਯੈਸ,
ਗੱਡੀ 'ਚ ਤਾਂ ਤੁਸੀਂ ਜਦੋਂ ਮਰਜ਼ੀ ਜਿੱਦਾਂ ਮਰਜ਼ੀ ਬੈਠੋ, ਤੁਹਾਨੂੰ ਕਿਸੇ ਨੇ ਦੇਖਣਾ ਨਹੀਂ।
ਯੈਸ। ਜਿੱਦਾਂ ਸੇਮ ਚੀਜ਼ ਸਿਨੇਮਾ ਦੀ ਹੈ, ਯੈਸ।
ਸੋ ਸੇਮ ਚੀਜ਼ ਸਿਨੇਮਾ ਦੀ ਹੈ। ਸਿਨੇਮਾ ਦੇ ਵਿੱਚ ਤੁਸੀਂ ਜਿਹੜਾ ਸਿਨੇਮਾ ਐਕਸਪੀਰੀਅੰਸ ਹੈ ਉਹਨੂੰ ਜਿੰਨਾ ਤੁਸੀਂ ਆਪਣੇ ਫੈਮਿਲੀ ਦੇ ਨਾਲ ਜੋੜੋਗੇ। ਅੱਛਾ ਦੇਖੋ, ਹੋਰ ਘਰ ਦੇ ਵਿੱਚ 100 ਤਰ੍ਹਾਂ ਦੀ ਡਿਸਟਰਬੈਂਸ ਹੈ, ਕੋਈ ਆ ਗਿਆ, ਕਿਸੇ ਨੇ ਟੂਟੀ ਚਲਾਤੀ, ਕਿਸੇ ਨੇ ਕੁਛ ਕਰਤਾ।
ਯੈਸ।
ਸਿਨੇਮਾ ਡਿਜ਼ਾਈਨਡ ਲਾਈਕ that ਕਿ ਬੰਦ ਤੁਹਾਨੂੰ ਅੰਦਰ ਵੜ ਕੇ ਡੋਰ ਬੰਦ ਹੋ ਜਾਂਦੇ ਨੇ।
ਹੂੰ, ਡੋਰ ਬੰਦ ਹੋ ਜਾਣਾ। ਔਰ ਦੂਸਰੀ ਚੀਜ਼ ਕਿ ਸਾਨੂੰ ਦੂਸਰੇ ਆਡੀਅੰਸ ਦਾ ਵੀ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ। ਅਸੀਂ ਆਪਣਾ ਆਪ ਤਾਂ ਦੇਖਦੇ ਹੀ ਹਾਂ, ਸਾਨੂੰ ਨਾਲ ਦੂਸਰਿਆਂ ਦਾ ਵੀ ਰਿਐਕਸ਼ਨ ਦੇਖਣ ਨੂੰ ਮਿਲਦਾ ਕਿ ਯੈਸ, ਕਿ ਕਿੰਨਾ ਵਧੀਆ ਲੱਗ ਰਿਹਾ ਉਹ ਮਾਹੌਲ।
ਹਾਂ, <laughs>
ਉਹ ਉੱਥੋਂ ਪਤਾ ਲੱਗਦਾ, ਘਰ ਬੈਠ ਕੇ ਅਸੀਂ ਮੂਵੀ ਦੇਖਦੇ ਹਾਂ ਤਾਂ ਸਾਡੇ ਵਿਊਜ਼ ਨੇ ਉਹਦੇ ਵਿੱਚ।
ਬਿਲਕੁਲ ਬਿਲਕੁਲ। ਕਈ ਵਾਰ ਬੰਦੇ ਨੂੰ ਖੁਦ ਵੀ ਹਾਸੀ ਨਹੀਂ ਆਈ ਹੁੰਦੀ, ਪਰ ਬੰਦੇ ਨੂੰ ਦੇਖਦਾ ਵੀ ਹਾਂ ਹੱਸਣ ਵਾਲੀ ਗੱਲ ਆ, ਬੰਦਾ ਨਾਲ ਹੀ ਹੱਸ ਲੈਂਦਾ।
ਹਾਂ, ਹੱਸ ਲੈਂਦਾ ਵੀ ਯੈਸ ਕਿ ਸਭ ਖੁਸ਼ ਹੋ ਰਹੇ ਹੈ ਇਸ ਸੀਨ ਤੇ, ਹੈ ਨਾ?
ਇਹ ਵੀ ਚੀਜ਼ ਹੈ। ਨਹੀਂ, ਬੜੀ ਅੱਛੀ ਹੈ ਜੀ। ਔਰ ਮੈਨੂੰ ਲੱਗਦਾ ਕਿ ਕੰਪਲੀਟਲੀ that ਉਹ ਚਾਹੇ 1.5 ਘੰਟੇ ਦੀ ਹੈ ਚਾਹੇ 2 ਘੰਟੇ ਦੀ ਮੂਵੀ ਹੈ, ਬੰਦਾ ਦੂਸਰੀ ਦੁਨੀਆ ਤੋਂ ਡਿਸਕਨੈਕਟ ਹੋ ਜਾਂਦਾ ਔਰ ਰੀਅਲ ਜਿਹੜੀ ਮਤਲਬ ਇੱਕ ਆਪਾਂ ਕਹਿ ਸਕਦੇ ਹਾਂ ਮੈਡੀਟੇਸ਼ਨ ਹੈ, ਇਹ ਡਿਫਰੈਂਟ ਹੈਗੀ ਹੈ।
ਡਿਸਕਨੈਕਟ ਹੋ ਜਾਂਦਾ ਹੈ। ਯੈਸ, ਡਿਫਰੈਂਟ ਹੈ।
ਸੋ ਜਿਹਦੇ ਕਰਕੇ ਆਪਾਂ ਐਂਟਰਟੇਨਮੈਂਟ ਬਣਿਆ।
ਮੈਂ ਜੁੜੇ ਹਾਂ ਬਿਲਕੁਲ।
ਸੋ ਸਭ ਦਾ ਮੈਂਟਲ ਹੈਲਥ ਹੈ ਜਿਹਨੇ ਮੇਨਟੇਨ ਕਰਕੇ ਰੱਖੀ ਹੋਈ ਹੈ ਅੱਜ ਦੇ ਟਾਈਮ ਦੇ ਵਿੱਚ ਐਂਟਰਟੇਨਮੈਂਟ, ਕਿਉਂਕਿ ਸਟ੍ਰੈਸ ਫਰੀ ਦੁਨੀਆ ਹੈ ਤੇ ਕੰਮਕਾਰ ਹੋਰ ਹਰ ਤਰ੍ਹਾਂ ਦੀ ਕਿਸੇ ਪਾਸੇ ਸਟ੍ਰੈਸ ਆ, ਤੇ ਪਰ ਜਿਹੜਾ ਰਿਲੀਜ਼ ਕਰਨ ਲਈ ਇੱਕ ਬੜਾ ਵਧੀਆ ਮਾਧਿਅਮ ਹੈ ਸਾਡੇ ਕੋਲੇ।
ਰੱਖਿਆ ਬਿਲਕੁਲ। ਹੂੰ। ਦੁਨੀਆ ਬਿਲਕੁਲ। ਰਿਲੀਜ਼ ਬਹੁਤ ਵਧੀਆ ਮਾਧਿਅਮ ਹੈ, ਯੈਸ।
ਸੋ ਠੀਕ ਹੈ ਜੀ ਜੋਤੀ ਜੀ, thank you, ਧੰਨਵਾਦ ਤੁਹਾਡਾ, ਤੁਸੀਂ ਸਟੂਡੀਓ 'ਚ ਵੀ ਟਾਈਮ ਕੱਢਿਆ ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਜੀ। ਤੇ ਮਿਲਦੇ ਰਵਾਂਗੇ ਬਹੁਤ ਜਲਦੀ।
Thanks to you. ਜ਼ਰੂਰ।
ਤੇ ਆਸਟ੍ਰੇਲੀਆ ਇੱਕ ਬਹੁਤ ਵੱਡੀ ਮਾਰਕੀਟ ਬਣਨ ਜਾ ਰਿਹਾ ਜੀ ਫਿਲਮ ਇੰਡਸਟਰੀ ਲਈ। ਬਹੁਤ ਸਾਰੀਆਂ ਫਿਲਮਾਂ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਸ਼ੂਟ ਹੋਣ ਜਾ ਰਹੀਆਂ ਨੇ ਤੇ ਸਾਡੇ ਵੱਲੋਂ ਦੋਵੇਂ ਹੱਥ ਖੋਲ੍ਹ ਕੇ, ਬਾਹਾਂ ਖੋਲ੍ਹ ਕੇ ਸਵਾਗਤ ਹੈ ਜੀ ਸਾਡੀ ਸਾਰੀ ਇੰਡਸਟਰੀ ਦਾ। Thank you ਜੀ, ਰੱਬ ਰਾਖਾ।
Thanks to you, ਮੈਨੂੰ ਅੱਜ ਸਟੂਡੀਓ 'ਚ ਬੁਲਾਇਆ, ਇੰਨਾ ਵਧੀਆ ਲੱਗਿਆ। ਪੂਰੀ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਫੀਲ ਕਰਾਇਆ ਮੈਨੂੰ, ਔਰ ਇਹਨਾਂ ਦਾ ਬਹੁਤ ਵੱਡਾ ਹੱਥ ਹੈ ਜੀ ਜਿੰਨੇ ਵੀ ਪੰਜਾਬੀ ਇੰਡਸਟਰੀ ਇੱਥੇ ਆਸਟ੍ਰੇਲੀਆ ਦੇ ਵਿੱਚ ਗਰੋ ਕਰ ਰਹੀ ਹੈ, ਸ਼੍ਰੇਅ ਸਰ ਨੂੰ ਜਾਂਦਾ ਜਿਹੜੇ ਇੰਨੀ ਮਿਹਨਤ ਕਰਦੇ ਨੇ, ਇੰਨੇ ਕਨਸੈਪਟਸ ਕਰਾਉਂਦੇ ਨੇ, ਕੰਸਰਟਸ ਕਰਾਉਂਦੇ ਨੇ ਕਿ ਆਸਟ੍ਰੇਲੀਆ ਨੂੰ ਪੰਜਾਬ ਤੋਂ ਮੈਨੂੰ ਲੱਗਦਾ ਵੱਖਰਾ ਹੀ ਨਹੀਂ ਕਰ ਦਿੱਤਾ ਇਹਨਾਂ ਨੇ, ਸਭ ਨੂੰ ਇਕੱਠਾ ਕਰ ਦਿੱਤਾ, ਇੱਕ ਤਰ੍ਹਾਂ ਦਾ ਲੱਗਿਆ ਹੀ ਨਹੀਂ ਕਿ ਅਸੀਂ ਕਿਤੇ ਦੂਰ ਬੈਠੇ ਹੋਏ ਹਾਂ। ਬਹੁਤ ਵਧੀਆ ਲੱਗਿਆ। Thanks to you.
ਤੁਸੀਂ ਹੁਣ ਇੰਨੀ ਤਾਰੀਫ ਕਰਤੀ ਜੀ, ਮੈਨੂੰ ਹੁਣ ਬਲਸ਼ਿੰਗ ਹੋ ਰਹੀ ਹੈ।
<laughs> Thank.
Thank you so much ਜੀ, thank you very much.
This is Indo OZ Australia, and you're watching Indo OZ News, the voice of unity.